Pro Punjab TV ਦੇ ਨਾਲ ਤੁਸੀਂ ਜੁੜੇ ਹੋ, ਮੈਂ ਤੁਹਾਡੇ ਨਾਲ ਅਕਸ਼ਦੀਪ ਸਿੰਘ। ਇਸ ਵੇਲੇ ਦੀ ਖਬਰ ਸਾਹਮਣੇ ਆ ਰਹੀ ਹੈ, ਬੇਖੌਫ ਚੋਰਾਂ ਨੇ ਗਰੀਬ ਦਾ ਛੋਟਾ ਹਾਥੀ ਚੋਰੀ ਕਰ ਲਿਆ। ਘਰ ਦੇ ਬਾਹਰ ਛੋਟਾ ਹਾਥੀ ਖੜਾ ਸੀ ਔਰ ਇਹ ਚੋਰ, ਬੇਖੌਫ ਚੋਰ ਆ ਕੇ ਛੋਟਾ ਹਾਥੀ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਗਰੀਬ ਪਰਿਵਾਰ ਨੇ ਮਸਾਂ ਹੀ ਕਰਜ਼ਾ ਚੁੱਕ ਕੇ ਘਰ ਦੀ ਰੋਜ਼ੀ ਰੋਟੀ ਦੇ ਲਈ ਇਹ ਛੋਟਾ ਹਾਥੀ ਲਿਆ ਸੀ, ਪਰ ਇਹ ਬੇਖੌਫ ਚੋਰ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਤੇ ਛੋਟਾ ਹਾਥੀ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਇਹ ਸਾਰੀ ਜਿਹੜੀ ਘਟਨਾ ਹੈ CCTV ਦੇ ਵਿੱਚ ਕੈਦ ਹੋਈ ਹੈ। ਘਰ ਦੇ ਬਾਹਰ ਇਹ ਛੋਟਾ ਹਾਥੀ ਖੜਾ ਹੁੰਦਾ ਹੈ ਔਰ ਅੱਧੀ ਰਾਤ ਨੂੰ ਇਹ ਘਟਨਾ ਵਾਪਰ ਜਾਂਦੀ ਹੈ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਅੱਧੀ ਰਾਤ ਨੂੰ ਇਹ ਤਿੰਨ ਜਾਣੇ ਬਾਈਕ ਤੇ ਸਵਾਰ ਹੋ ਕੇ ਆਉਂਦੇ ਨੇ। ਇਹ ਸਾਰੀ ਘਟਨਾ CCTV ਦੇ ਵਿੱਚ ਕੈਦ ਹੋਈ ਹੈ। ਤੁਹਾਨੂੰ CCTV ਵੀ ਦਿਖਾ ਰਹੇ ਹਾਂ ਸਕਰੀਨ ਦੇ ਉੱਪਰ ਕਿ ਇਹ ਤਿੰਨ ਜਾਣੇ ਬਾਈਕ ਦੇ ਉੱਪਰ ਸਵਾਰ ਹੋ ਕੇ ਆਉਂਦੇ ਨੇ। ਪਹਿਲਾਂ ਰੇਕੀ ਕਰਦੇ ਨੇ, ਦੇਖਦੇ ਨੇ ਕਿ ਕੋਈ ਇਸ ਮੁਹੱਲੇ ਦੇ ਵਿੱਚ, ਇਲਾਕੇ ਦੇ ਵਿੱਚ ਕੋਈ ਵਿਅਕਤੀ ਜਾਗ ਤੇ ਨਹੀਂ ਰਿਹਾ ਜਾਂ ਕੋਈ ਇਧਰੋਂ ਲੰਘ ਤੇ ਨਹੀਂ ਰਿਹਾ, ਤਾਂ ਬੜੇ ਚੁੱਪ ਚਪੀਤੇ ਦੇ ਨਾਲ ਇਹ ਘਰ ਦੇ ਬਾਹਰ ਜਿਹੜਾ ਛੋਟਾ ਹਾਥੀ ਖੜਾ ਹੁੰਦਾ ਹੈ ਉਸ ਨੂੰ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ। ਤਾਂ ਇਹ ਮੌਕੇ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਸਾਰੀ ਘਟਨਾ CCTV ਦੇ ਵਿੱਚ ਕੈਦ ਹੋਈ ਹੈ ਔਰ ਜਾਣਕਾਰੀ ਮੁਤਾਬਕ ਦੱਸ ਦਈਏ ਕਿ ਫਿਰੋਜ਼ਪੁਰ ਦੀ ਬਸਤੀ ਗੋਲਬਾਗ ਦੇ ਵਿੱਚ ਇਹ ਘਟਨਾ ਵਾਪਰੀ ਹੈ। ਅੱਧੀ ਰਾਤ ਨੂੰ ਇਹ ਜਿਹੜੇ ਬੇਖੌਫ ਚੋਰ ਨੇ ਇਹ ਛੋਟਾ ਹਾਥੀ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ, ਦੋ ਤਿੰਨ ਜਣੇ ਜਿਹੜੇ ਬਾਈਕ ਤੇ ਸਵਾਰ ਹੋ ਕੇ ਆਉਂਦੇ ਨੇ ਔਰ ਇੱਕ ਜਣਾ ਪਹਿਲਾਂ ਛੋਟਾ ਹਾਥੀ ਕੋਲ ਜਾਂਦਾ ਹੈ ਔਰ ਉੱਥੇ ਇਸ ਛੋਟੇ ਹਾਥੀ ਨੂੰ ਲੈ ਕੇ ਰਫੂ ਚੱਕਰ ਹੋ ਜਾਂਦਾ ਹੈ ਔਰ ਦੋ ਜਣੇ ਪਿੱਛੇ ਬਾਈਕ ਤੇ ਸਵਾਰ ਹੋ ਕੇ ਆਉਂਦੇ ਨੇ। ਪਹਿਲਾਂ ਤਿੰਨ ਜਣੇ ਆਉਂਦੇ ਨੇ ਔਰ ਜਿਹੜਾ ਤੀਸਰਾ ਚੋਰ ਸੀ ਉਹ ਛੋਟਾ ਹਾਥੀ ਲੈ ਕੇ ਫਰਾਰ ਹੁੰਦਾ ਹੈ ਔਰ ਉਸ ਦੇ ਪਿੱਛੇ ਦੋ ਜਣੇ ਬਾਈਕ ਲੈ ਕੇ ਸਵਾਰ ਹੋ ਜਾਂਦੇ ਨੇ। ਹਾਲਾਂਕਿ ਹੁਣ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਦੱਸ ਦਈਏ ਜਾਣਕਾਰੀ ਦੇ ਮੁਤਾਬਕ ਗਰੀਬ ਪਰਿਵਾਰ ਸੀ, ਪਰਿਵਾਰ ਨੇ ਕਰਜ਼ਾ ਚੁੱਕ ਕੇ ਇਹ ਛੋਟਾ ਹਾਥੀ ਲਿਆ ਸੀ ਤਾਂ ਜੋ ਘਰ ਦਾ ਜਿਹੜਾ ਗੁਜ਼ਾਰਾ ਚੱਲ ਸਕੇ, ਪਰ ਇਹਨਾਂ ਬੇਖੌਫ ਲੁਟੇਰਿਆਂ ਨੇ, ਚੋਰਾਂ ਨੇ ਸਾਰੀਆਂ ਹੱਦਾਂ ਹੀ ਮੁਕਾ ਦਿੱਤੀਆਂ। ਇਹਨਾਂ ਨੇ ਕਿਸੇ ਚੀਜ਼ ਦੀ ਨਾ ਪਰਵਾਹ ਕਰਦੇ ਹੋਏ ਇਸ ਛੋਟੇ ਹਾਥੀ ਨੂੰ ਲੈ ਕੇ ਰਫੂ ਚੱਕਰ ਹੋ ਗਏ। ਫਿਰੋਜ਼ਪੁਰ ਦੀ ਬਸਤੀ ਗੋਲਬਾਗ ਦੀ ਇਹ ਘਟਨਾ ਹੈ ਔਰ ਘਰ ਦੇ ਬਾਹਰ ਖੜਾ ਕੀਤਾ ਹੋਇਆ ਸੀ ਛੋਟਾ ਹਾਥੀ ਔਰ ਨੰਬਰ ਵੀ ਤੁਹਾਨੂੰ ਦੱਸ ਦਿੰਦੇ ਹਾਂ, ਛੋਟੇ ਹਾਥੀ ਦਾ ਨੰਬਰ ਕੀ ਹੈ, PB08BS 0610। ਤਾਂ ਇਹ ਘਟਨਾ ਸਾਰੀ CCTV ਦੇ ਵਿੱਚ ਕੈਦ ਹੋਈ ਹੈ। ਕਰਜ਼ਾ ਚੁੱਕ ਕੇ ਪਰਿਵਾਰ ਨੇ ਛੋਟਾ ਹਾਥੀ ਲਿਆ ਸੀ ਔਰ ਇਹ ਜਿਹੜੇ ਤਿੰਨ ਬੇਖੌਫ ਚੋਰ ਨੇ ਛੋਟਾ ਹਾਥੀ ਲੈ ਕੇ ਫਰਾਰ ਹੋ ਜਾਂਦੇ ਨੇ। ਨਾ ਤਾਂ ਇਹਨਾਂ ਨੂੰ ਪੁਲਿਸ ਦਾ ਡਰ ਹੈ, ਨਾ ਹੀ ਖੌਫ ਹੈ। ਅੱਧੀ ਰਾਤ ਨੂੰ ਆ ਕੇ ਇਹ ਤਿੰਨ ਜਣੇ ਹੱਟੇ ਖੱਟੇ ਇਹ ਨੌਜਵਾਨ ਨੇ, ਤੁਸੀਂ ਦੇਖੋ ਕਿਸ ਕਦਰ ਇਹ ਛੋਟਾ ਹਾਥੀ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਤਸਵੀਰਾਂ ਨੇ ਜੋ ਫਿਰੋਜ਼ਪੁਰ ਦੀ ਬਸਤੀ ਗੋਲਬਾਗ ਤੋਂ ਸਾਹਮਣੇ ਆਈਆਂ ਨੇ। ਇਸ ਇਲਾਕੇ ਦੇ ਵਿੱਚ ਇਹਨਾਂ ਨੇ ਅੱਧੀ ਰਾਤ ਨੂੰ ਇਹ ਤਿੰਨ ਜਣਿਆਂ ਨੇ ਆ ਕੇ ਬਾਈਕ ਤੇ ਸਵਾਰ ਹੋ ਕੇ ਤਿੰਨ ਜਣੇ ਇਹ ਚੋਰ ਆਉਂਦੇ ਨੇ ਔਰ ਘਰ ਦੇ ਬਾਹਰ ਗਰੀਬ ਪਰਿਵਾਰ ਦਾ ਛੋਟਾ ਹਾਥੀ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ CCTV ਦੇ ਵਿੱਚ ਘਟਨਾ ਸਾਰੀ ਕੈਦ ਹੋਈ ਹੈ। ਗਰੀਬ ਪਰਿਵਾਰ ਦਾ ਛੋਟਾ ਹਾਥੀ ਲੈ ਕੇ ਇਹ ਤਿੰਨ ਬੇਖੌਫ ਚੋਰ ਛੋਟਾ ਹਾਥੀ ਲੈ ਕੇ ਫਰਾਰ ਹੋ ਜਾਂਦੇ ਨੇ। ਔਰ ਤੁਹਾਨੂੰ ਸੁਣਾਉਂਦੇ ਹਾਂ ਕਿ ਪਰਿਵਾਰ ਦਾ ਕੀ ਕਹਿਣਾ ਹੈ ਜਿਨ੍ਹਾਂ ਤੇ ਇਹ ਹੱਡ ਬੀਤੀ ਬੀਤੀ ਹੈ ਔਰ ਜਿਨ੍ਹਾਂ ਦਾ ਛੋਟਾ ਹਾਥੀ ਇਹ ਚੋਰ ਲੈ ਕੇ ਫਰਾਰ ਹੋਏ ਨੇ, ਉਸ ਪਰਿਵਾਰ ਦਾ ਕੀ ਕਹਿਣਾ ਹੈ, ਉਹ ਤੁਹਾਨੂੰ ਸੁਣਾਉਂਦੇ ਹਾਂ।
ਫਿਰੋਜ਼ਪੁਰ ਤੋਂ ਇਹ ਮੁੰਡਾ ਗੱਡੀ ਇੱਥੇ ਖਿਲਾਰਦੇ ਨੂੰ 12-13 ਸਾਲ ਹੀ ਹੋ ਗਏ ਜੀ, ਕੋਈ ਇਹੋ ਜਿਹੀ ਦਿੱਕਤ ਨਹੀਂ ਆਈ। ਸਿਆਲ ਦੇ ਵਿੱਚ ਧੁੰਦਾਂ ਵੀ ਹੁੰਦੀਆਂ ਨੇ ਬਹੁਤ। ਗੱਡੀ ਖਿਲਾਰਦੇ ਨੂੰ 12-13 ਸਾਲ ਹੋ ਗਏ ਨੇ, ਕੋਈ ਇਹੋ ਜਿਹੀ ਗੱਲ ਨਹੀਂ ਸੀ। ਇਹ ਤਾਂ ਰਾਤ ਪਤਾ ਨਹੀਂ ਅਚਾਨਚੱਕ ਹੀ ਤਿੰਨ ਜਣੇ ਆਉਂਦੇ ਨੇ, ਉਹ ਇੱਧਰੋਂ ਮੋਟਰਸਾਈਕਲ ਦੇ ਪਹਿਲਾਂ ਰੇੜ ਕੇ ਲੱਗੇ ਆਉਂਦੇ ਨੇ ਮੋਟਰਸਾਈਕਲ ਨੂੰ, ਕਿਰਪਾਨਾਂ ਉਹਨਾਂ ਦੇ ਕੋਲ ਨੇ, ਹਥਿਆਰ ਕੋਲ ਨੇ। ਇੱਥੋਂ ਉਹਨਾਂ ਨੇ ਗੱਡੀ ਪਿੱਛੇ ਲਾਈ, ਧੱਕਾ ਲਾਇਆ। ਪਹਿਲਾਂ ਇੱਕ ਪਿੱਛੇ ਬੰਦਾ ਖੜਾ ਮੋਟਰਸਾਈਕਲ ਤੋਂ, ਉਹ ਮੋਟਰਸਾਈਕਲ ਵਾਲੇ ਨੇ ਉਹਨਾਂ ਕੋਲੋਂ ਦੋ ਕੋਲੋਂ ਧੱਕਾ ਲਾ ਕੇ ਗੱਡੀ ਤਾਂ ਨਹੀਂ ਚੜੀ ਰੋਡ ਤੇ। ਫਿਰ ਉਹ ਤੀਜਾ ਬੰਦਾ ਵੀ ਨਾਲ ਇਹਨਾਂ ਦੇ ਆਇਆ, ਉਹਨੇ ਧੱਕਾ ਲਾ ਕੇ ਤਿੰਨਾਂ ਨੇ ਗੱਡੀ ਰੋਡ ਤੇ ਚੜਾ ਕੇ ਧੱਕਾ ਲਾ ਕੇ ਫਿਰ ਉਹਨਾਂ ਸਟਾਰਟ ਕੀਤੀ। ਸਟਾਰਟ ਕਰਕੇ ਬੜੇ ਆਰਾਮ ਦੇ ਨਾਲ ਲੈ ਕੇ ਗਏ ਨੇ ਗੱਡੀ ਨੂੰ। ਅਸੀਂ ਕੈਮਰੇ ਵੀ ਸਾਰੇ ਵੇਖ ਕੇ ਆਏ, ਅੱਗੋਂ ਸਾਰੇ ਕੈਮਰਿਆਂ ਦੇ ਵਿੱਚ ਅੱਗੋਂ ਜਾ ਕੇ ਮਹੂ ਗੇਟ ਥਾਣੀ ਨਹੀਂ ਗਏ, ਆਹ ਪਿਛਲੀ ਗਲੀ ਇੱਕ ਆਉਂਦੀ ਏ, ਇੱਧਰੋਂ ਕੈਮਰੇ ਵੇਖੇ, ਇੱਧਰੋਂ ਅੰਦਰ ਦੀ ਨਿਕਲ ਕੇ ਗਏ ਨੇ। ਸੋ ਇਹ ਮਾੜਾ ਬੰਦਾ ਸੀ ਵਿਚਾਰਾ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਇਸ ਬੰਦੇ ਦੀ ਜਿਸ ਤਰ੍ਹਾਂ ਵੀ ਗੱਡੀ ਲਭਾ ਕੇ ਇਹਦੀ ਮਦਦ ਕੀਤੀ ਜਾਵੇ। ਤੇ ਮਾੜਾ ਬੰਦਾ ਵਿਚਾਰਾ ਇਹ ਦਿਹਾੜੀ ਬੰਦਾ, ਦਿਹਾੜੀ ਦਾ ਆਪਾਂ ਬੰਦਾ ਚਲੋ ਗੇੜਾ ਕੋ ਤੇ ਇੱਕ ਦਾ ਲਾਉਂਦਾ ਸੀ, ਚਲੋ ਆਪਦਾ ਟਾਈਮ ਪਾਸ ਬੱਚੇ ਪਾਲਦਾ ਸੀ। ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਇਹੀ ਕਰਦੇ ਹਾਂ ਕਿ ਇਹਦਾ ਲੱਭ ਕੇ ਇਹਨੂੰ ਜੋ ਇਹਨੂੰ ਗੱਡੀ ਦਿੱਤੀ ਜਾਵੇ।
ਕਿੰਨਾ ਕੁ ਨੁਕਸਾਨ ਜਿਹੜਾ?
ਨੁਕਸਾਨ ਦੇਖੋ ਜੀ, ਲੱਖ ਡੇਢ ਦੀ ਗੱਡੀ ਵਿਚਾਰੇ ਦੀ ਹੁਣ, ਠੀਕ ਹੈ ਜੀ। ਅੱਜ ਮਾੜੇ ਬੰਦੇ ਕੋਲੋਂ ਜੇ ਨਹੀਂ ਲਈ ਜਾਂਦੀ ਤੇ ਇਹ ਲੱਖ ਡੇਢ ਹੋਰ ਲਾਵੇਗਾ ਵਿਚਾਰਾ, ਇਹ ਕਿਰਾਏ ਕਰਜ਼ੇ ਥੱਲੇ ਆ ਜਾਏਗਾ। ਤੇ ਕਰਜ਼ਾ ਜਿਹੜਾ ਲਾਹੁਣਾ ਅੱਜ ਕੱਲ੍ਹ ਬਹੁਤ ਮੁਸ਼ਕਲ ਹੈ ਗਰੀਬ ਬੰਦੇ ਨੂੰ। ਤੇ ਕਿਰਪਾ ਕਰਕੇ ਅਸੀਂ ਤਾਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਦੀ ਮਦਦ ਜਿੰਨੀ ਵੀ ਹੋ ਸਕੇ ਕੀਤੀ ਜਾਵੇ। ਵਾਹਿਗੁਰੂ ਖਾਲਸਾ।
ਕਿਵੇਂ ਦੇਖਦੇ ਹੋ ਲਗਾਤਾਰ ਹੀ ਚੋਰੀ ਦੀਆਂ ਘਟਨਾਵਾਂ ਜਿਹੜੀਆਂ ਉਹ ਫਿਰੋਜ਼ਪੁਰ ਵਿੱਚ?
ਚੋਰੀਆਂ ਤਾਂ ਬਹੁਤ ਜ਼ਿਆਦਾ ਹੋ ਰਹੀਆਂ ਜੀ, ਬਹੁਤ ਜ਼ਿਆਦਾ। ਆਏ ਦਿਨ ਚੋਰੀ, ਆਏ ਦਿਨ ਕੋਈ ਨਾ ਕੋਈ ਚੋਰੀ ਹੋਈ ਰਹਿੰਦੀ, ਆਏ ਦਿਨ ਕੋਈ ਨਾ ਕੋਈ, ਬਹੁਤ ਜ਼ਿਆਦਾ ਚੋਰੀਆਂ। ਕਿਉਂਕਿ ਨਸ਼ਿਆਂ ਨੇ ਜੋ ਚੋਰੀਆਂ ਇੰਨੀਆਂ ਕਰ ਦਿੱਤੀਆਂ ਨੇ। ਜੇਕਰ ਹੁਣ ਬੰਦਾ ਕੀ ਕਰੇਗਾ, ਵੇਖੋ ਮਿਹਨਤੀ ਬੰਦਾ ਜਿਹੜਾ ਉਹ ਥੱਕਿਆ ਟੁੱਟਿਆ ਸਵੇਰੇ ਹੁੰਦਾ, ਉਹਨੂੰ ਨੀਂਦ ਆ ਜੀ, ਉਹਦੇ ਕੋਲੋਂ ਹੀ ਕੋਈ ਨਾ ਕੋਈ ਮੋਟਰਸਾਈਕਲ ਲੈ ਗਿਆ, ਕੋਈ ਚੀਜ਼ ਚੁੱਕ ਕੇ ਲੈ ਗਿਆ। ਬਹੁਤ ਜ਼ਿਆਦਾ ਚੋਰਾਂ ਨੇ ਤਾਂ ਬਹੁਤ ਮਾੜਾ ਹਾਲ ਕੀਤਾ ਹੈ ਲੋਕਾਂ ਦਾ। ਇਹ ਤਾਂ ਪ੍ਰਸ਼ਾਸਨ ਨੂੰ ਵੀ ਚਾਹੀਦਾ ਇਸ ਚੀਜ਼ ਤੇ ਥੋੜ੍ਹਾ ਜਿਹਾ ਕੰਟਰੋਲ ਕਰਨਾ ਤੇ ਇਹਨਾਂ ਚੋਰਾਂ ਨੂੰ ਨੱਥ ਪਾਈ ਜਾਵੇ, ਤੇ ਜਿਹੜਾ ਕਿ ਲੋਕ ਗਰੀਬ ਨੇ ਜਿਹੜੇ ਵਿਚਾਰੇ, ਉਹ ਆਪਦਾ ਕੋਈ ਜ਼ਿੰਦਗੀ ਜਿਹੜੀ ਚੰਗੀ ਜੀ ਸਕਣ।
ਇਹ ਜੀ ਸਾਡਾ ਰਾਤ ਨੂੰ ਨਾ 1:30 ਵਜੇ ਦਾ ਟਾਈਮ ਹੈ ਜੀ, ਸਾਡਾ ਹਾਥੀ ਇੱਥੋਂ ਚੋਰੀ ਹੋਇਆ ਜੀ। ਲਗਭਗ 12-15 ਸਾਲ ਹੋ ਗਏ ਜੀ ਇੱਥੇ ਖੜਦਾ ਆ ਰਿਹਾ। ਗਰਮੀ ਸਰਦੀ ਧੁੰਦ ਹੋਵੇ, ਧੁੱਪ ਹੋਵੇ, ਛਾਂ ਹੋਵੇ, ਰਾਤ ਵੇਲੇ ਤੇ ਸਾਡੇ ਇੱਥੇ ਖੜਦਾ ਜੀ। ਤੇ ਲਗਭਗ ਰਾਤੀ 1:30 ਵਜੇ ਦਾ ਟਾਈਮ ਸੀਗੀ, ਤਿੰਨ ਅਣਪਛਾਤੇ ਚੋਰ ਆਏ ਨੇ ਜੀ ਤੇ ਨਾਲ ਉਹਨਾਂ ਕੋਲ ਹਥਿਆਰ ਸੀਗੇ, ਕਿਰਪਾਨਾਂ ਹੈਗੇ ਸੀਗੇ ਜੀ। ਤੇ ਉਹਨਾਂ ਨੇ ਤਿੰਨਾਂ ਜਣਿਆਂ ਨੇ ਇੱਥੋਂ ਹਾਥੀ ਜਿਹੜਾ ਚੋਰੀ ਕੀਤਾ ਜੀ। ਇੱਕ ਉਹਨਾਂ ਕੋਲ ਬਾਈਕ ਸੀਗਾ, ਬਾਈਕ ਜਿਹੜਾ ਸੀਗਾ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਲਾਇਆ ਸੀਗਾ ਜੀ ਤੇ ਬਿਨਾਂ ਨੰਬਰ ਪਲੇਟਾਂ ਤੋਂ ਹੈਗਾ ਸੀਗਾ ਜੀ। ਪਹਿਲਾਂ ਅਗਲੇ ਪਾਸੇ ਗਏ ਨੇ, ਉੱਥੋਂ ਫਿਰ ਵਾਪਸੀ ਆ ਕੇ ਇੱਥੇ ਨੇ ਵੇਖ ਕੇ ਵਾਰਦਾਤ ਕੀਤੀ ਹੈ ਜੀ।
ਕਿਵੇਂ ਦੇਖਦੇ ਹੋ ਲਗਾਤਾਰ ਹੀ ਅਜਿਹੀਆਂ ਵਾਰਦਾਤਾਂ ਜਿਹੜੀਆਂ ਸ਼ਹਿਰ ਵਿੱਚ ਵਾਪਰ ਰਹੀਆਂ?
ਤੁਹਾਡੇ ਸਾਹਮਣੇ ਮੰਦਾ ਹਾਲ ਹੈ ਜੀ, ਹਰੇਕ ਬੰਦੇ ਨਾਲ ਹੋ ਰਿਹਾ, ਲੁੱਟ ਖੋਹਾਂ ਜਿਹੜੀਆਂ ਸ਼ਰੇਆਮ ਹੋਈਆਂ ਪਈਆਂ ਨੇ ਤੇ ਪ੍ਰਸ਼ਾਸਨ ਕੋਈ ਧਿਆਨ ਨਹੀਂ ਦੇ ਰਿਹਾ। ਠੀਕ ਹੈ ਜੀ, ਜੇ ਪ੍ਰਸ਼ਾਸਨ ਚਾਹਵੇ ਤੇ ਇਹਦੇ ਉੱਤੇ ਪੂਰੀ ਨੱਥ ਜਿਹੜੀ ਉਹ ਪੈ ਸਕਦੀ ਹੈ। ਠੀਕ ਹੈ ਜੀ, ਸਾਡੀ ਬੇਨਤੀ ਇਹ ਹੈ ਜੀ, ਪ੍ਰਸ਼ਾਸਨ ਨੂੰ ਬੇਨਤੀ ਹੈ ਸਾਡੀ, ਇਹਨਾਂ ਤੇ ਜਿਹੜੀ ਪੂਰੀ ਹੈ ਉਹ ਨੱਥ ਪਾਈ ਜਾਵੇ ਤੇ ਚੋਰਾਂ ਨੂੰ ਕਾਬੂ ਕਰਕੇ ਤੇ ਸਾਨੂੰ ਜਿਹੜਾ ਉਹ ਇਨਸਾਫ ਦਿੱਤਾ ਜਾਵੇ।
ਸਰ ਜੀ, ਗੱਡੀ ਇੱਥੇ ਖਿਲਾਰੀ ਦਾ ਹਰ ਮਤਲਬ ਮੇਰੇ ਹਿਸਾਬ ਦਾ 12 ਸਾਲ ਹੀ ਹੋ ਚੱਲੇ ਗੱਡੀ ਤੇ ਖੜਦੀ ਨੂੰ, ਕਦੇ ਕੋਈ ਦਿੱਕਤ ਨਹੀਂ ਆਈ ਕਿਸੇ ਤਰ੍ਹਾਂ ਦੀ ਵੀ। ਅੱਜ ਸਵੇਰੇ ਤੜਕੇ ਉੱਠਿਆ ਤਕਰੀਬਨ 5:30 ਵਜੇ ਉੱਠ ਕੇ ਤੇ ਮੈਂ ਕੋਠੇ ਤੇ ਨਾ ਪਾਣੀ ਪਾਣ ਗਿਆ ਸੀ ਜਾਨਵਰਾਂ ਨੂੰ, ਤੇ ਉਹ ਦੇਖਿਆ ਤੇ ਉੱਤੋਂ ਨਿਗਾਹ ਮਾਰੀ ਤੇ ਗੱਡੀ ਨਹੀਂ ਥੱਲੇ ਖੜੀ। ਉਹ ਇਹਨਾਂ ਨੂੰ ਮੈਂ ਸਾਰਿਆਂ ਨੂੰ ਭੱਜ ਦੌੜ ਕੀਤੀ, ਬਈ ਮੇਰੀ ਗੱਡੀ ਚੋਰੀ ਹੋ ਗਈ ਵੀ। ਜਾ ਕੇ ਫਿਰ ਕੈਮਰੇ ਕੁਮਰੇ ਚੈੱਕ ਕੀਤੇ, ਉਹਦੇ 'ਚ ਕੁਛ ਲੋਕ ਆਏ ਸੀਗੇ ਜਿਹਦੇ 'ਚ ਲੋਕਾਂ ਨੇ ਹਥਿਆਰ ਫੜੇ ਸੀ ਨਾਲ ਕਿਰਪਾਨਾਂ ਕਿਰਪੂਨਾਂ, ਤੇ ਬਸ ਉਹ ਵੇਖ ਕੇ ਗੱਡੀ ਬੜੇ ਆਰਾਮ ਨਾਲ ਲੈ ਕੇ ਗਿਆ, ਨਹੀਂ ਤਾਂ ਕੋਈ ਦਿੱਕਤ ਨਹੀਂ, ਬੇਖੌਫ ਹੋ ਕੇ ਲੈ ਕੇ ਗਿਆ ਗੱਡੀ ਉਹ।
ਕੀ ਮੰਗ ਕੀ ਕਰਦੇ ਹੋ?
ਹਾਂਜੀ, ਮੰਗ ਇਹ ਵੀ ਸਾਡੀ ਗੱਡੀ ਜੋ ਲੈ ਕੇ ਗਿਆ, ਗਰੀਬ ਬੰਦੇ ਆ ਅਸੀਂ, ਗੱਡੀ ਉਹੀ ਕੰਮ ਕਰਨੇ ਅਸੀਂ ਜੀ, ਸਾਨੂੰ ਗੱਡੀ ਦਿੱਤੀ ਜਾਵੇ ਵਾਪਸ ਸਾਡੀ ਜੋ ਵੀ ਲੈ ਕੇ ਗਿਆ ਜੀ।
ਮੰਗ ਕੀ ਕਰਦੇ ਹੋ? ਰੋਜੀ ਰੋਟੀ ਇਹੀ ਸੀ?
ਹਾਂਜੀ, ਬਿਲਕੁਲ ਇਹ ਜੀ, ਹੋਰ ਕੋਈ ਕੰਮ ਨਹੀਂ ਹੈਗਾ ਜੀ। ਹਾਂਜੀ, ਸੀਗੇ ਜੀ ਵਾਲੇ। ਹਾਂਜੀ।